ਆ ਮਾਈਕ ਆ ਪਿੱਛੇ ਕਰ ਦਿਓ ਪਲੀਜ਼।
ਸਤਿਕਾਰ
ਬੈਠੋ, ਬਾਕੀ ਬੈਠੋ।
ਪਰਮ ਪੂਜਯ ਬਾਬਾ ਸਾਹਿਬ ਅੰਬੇਡਕਰ, ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਅੱਜ ਉਹਨਾਂ ਦਾ ਜਨਮ ਦਿਹਾੜਾ ਤੁਸੀਂ ਸੰਗਰੂਰ ਦੀ ਧਰਤੀ ਤੇ ਆਪਣੇ ਮੰਚ ਵੱਲੋਂ ਮਨਾ ਰਹੇ ਆ, ਹਰ ਸਾਲ ਦੀ ਤਰ੍ਹਾਂ ਮਨਾ ਰਹੇ ਆ। ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰੀਏ। ਜੈ ਭੀਮ, ਜੈ ਭੀਮ, ਜੈ ਭਾਰਤ। ਕਿਉਂਕਿ ਕਾਫੀ ਸਮੇਂ ਤੋਂ ਮੈਂ ਬੈਠਾ ਔਰ ਕਾਫੀ ਲੰਬਾ ਸਭ ਪੈਂਡਾ ਤੈਅ ਕਰਕੇ ਆਇਆ ਤੁਹਾਡੇ 'ਚ, ਔਰ ਮੇਰੀ ਤਮੰਨਾ ਸੀ ਕਿ ਮੰਚ ਵੱਲੋਂ ਜਿਹੜਾ ਪ੍ਰੋਗਰਾਮ ਹੁੰਦਾ ਉਹਦੇ 'ਚ ਮੈਂ ਕਦੀ ਹਾਜ਼ਰੀ ਲਾਵਾਂ। ਮੰਚ ਤੇ ਕਰਤਾ ਧਰਤਾ ਮਾਨਯੋਗ ਕਰਮਜੀਤ ਸਿੰਘ ਜੀ, ਜਿਹੜੇ ਕਿ ਪਿਛਲੇ ਕਾਫੀ ਸਾਲਾਂ ਤੋਂ ਮੇਰੇ ਜਾਣਕਾਰ ਹੈ, ਔਰ ਮੈਂ ਵੀ ਤੁਹਾਡੀ ਸੰਗਰੂਰ ਦੀ ਧਰਤੀ ਤੇ ਤਕਰੀਬਨ ਦੋ ਹਜ਼ਾਰ ਸਤਾਰਾਂ ਤੋਂ ਵੱਡੀ ਪੱਧਰ ਤੇ ਆਇਆ ਔਰ ਵੱਡੇ ਵੱਡੇ ਪ੍ਰੋਗਰਾਮ ਕੀਤੇ। ਅੱਜ ਮੈਂ ਇੱਕ ਨਵੀਂ ਸ਼ੁਰੂਆਤ ਦੇ ਨਾਲ ਆਇਆ, ਨਵੇਂ ਰਸਤੇ ਤੇ ਚੱਲ ਕੇ ਆਇਆ। ਪੰਜਾਬ ਸਰਕਾਰ ਵੱਲੋਂ ਨਿਯੁਕਤ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਵਜੋਂ ਆਇਆ। ਮੇਰੇ ਨਾਲ ਹੀ ਤੁਹਾਡੇ ਸੰਗਰੂਰ ਜ਼ਿਲ੍ਹੇ ਦੇ ਮਾਨਯੋਗ ਸਾਥੀ ਗੁਲਜ਼ਾਰ ਸਿੰਘ ਬੰਗਾਵਾਲੀ ਜੀ, ਬੌਬੀ ਸਾਹਿਬ, ਇਹ ਵੀ ਕਮਿਸ਼ਨ ਵੱਲੋਂ, ਪੰਜਾਬ ਸਰਕਾਰ ਵੱਲੋਂ ਕਮਿਸ਼ਨ ਦੇ ਮੈਂਬਰ ਨਿਯੁਕਤ ਕੀਤੇ ਗਏ ਆ। ਮੈਂ ਤੁਹਾਨੂੰ ਸਮੁੱਚੇ ਸੰਗਰੂਰ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ, ਕਿਉਂਕਿ ਜਿਹੜਾ ਤੁਸੀਂ ਮੈਨੂੰ ਚੰਡੀਗੜ੍ਹ ਆ ਕੇ ਲੱਭਦੇ ਸੀ, ਇਹ ਬਈ ਇਹ ਪਸਕੂਆ ਤੇ ਨਾ ਲੱਗਿਆ ਰਹਿ ਗਿਆ ਇਸ ਤਰ੍ਹਾਂ ਹੀ ਆ, ਨਹੀਂ ਤਾਂ ਨੀਲਾ ਚਾੜ ਦੇਣਾ ਫੇਰ ਲੱਗੇ ਲਾ ਲਓ ਪੀੜਾ ਹੀ ਹੈ। ਮਾਨਯੋਗ ਗੁਲਜ਼ਾਰ ਸਾਹਿਬ, ਤੁਹਾਡੇ ਲੱਗਣ ਦਾ ਮੈਨੂੰ ਇਹ ਫਾਇਦਾ ਹੋਣਾ ਆ ਕਿ ਜਿਹੜੇ ਇਸ ਇਲਾਕੇ ਦੇ ਲੋਕਾਂ ਨੂੰ ਮੈਂ ਚੰਡੀਗੜ੍ਹ ਸੱਦਦਾ ਸੀ, ਉਹਨਾਂ ਦੀ ਐਪਲੀਕੇਸ਼ਨਾਂ ਤੁਹਾਡੇ ਮਾਧਿਅਮ ਤੋਂ ਮੇਰੇ ਤੱਕ ਪਹੁੰਚ ਜਾਇਆ ਕਰਨਗੀਆਂ।
ਜਿੱਦਾਂ ਤੁਸੀਂ ਐਪਲੀਕੇਸ਼ਨ ਬੰਦ ਕਰਕੇ ਲਿਫਾਫੇ 'ਚ ਦੇਣੀ ਆ, ਇਹਨਾਂ ਨੇ ਬੰਦ ਲਿਫਾਫੇ 'ਚ ਮੇਰੇ ਤੱਕ ਪਹੁੰਚਦੀ ਕਰ ਦੇਣੀ। ਆਪਾਂ ਭਾਫ ਨਹੀਂ ਲੱਗਣ ਦੇਣੀ, ਪਟਾਕਾ ਉੱਥੋਂ ਹੀ ਪਾਇਆ ਕਰਨਾ ਆ। ਉਹ ਜਿੱਦਾਂ ਗਾਣਾ ਗਾਉਂਦੇ ਆ ਕਿ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਏਦਾਂ ਹੀ ਪੰਜਾਬ ਸਰਕਾਰ ਨੇ ਗੜ੍ਹੀ ਨੂੰ ਵੀ ਪਟਾਕੇ ਪਾਉਣ ਨੂੰ ਹੀ ਰੱਖਿਆ ਆ। ਆ ਇੱਕ ਦੋ ਪਟਾਕੇ ਤੁਹਾਡੇ ਇੱਥੇ ਸੰਗਰੂਰ 'ਚ ਵੀ ਮੈਂ ਪਾਏ ਆ, ਕਿਉਂਕਿ ਤੁਸੀਂ ਮੇਰਾ ਸਮਾਂ ਇੱਕ ਘੰਟਾ ਬਿਠਾਲ ਕੇ ਖਰਾਬ ਕੀਤਾ, ਇਸ ਕਰਕੇ ਮੈਂ ਵੀ ਫਲ ਆਈ ਬਾਅਦ ਚ ਲਾ ਲਈ ਜਦ ਗੱਡੀ 'ਚ ਬੈਠੇ। ਇਸ ਕਰਕੇ ਹੁਣ ਮੈਂ ਸ਼ਾਰਟ ਸ਼ਾਰਟ ਦੇ ਵਿੱਚ ਸਾਰੀ ਗੱਲ ਕਰੂੰਗਾ। ਜੇ ਮੈਂ ਪਟਾਕਿਆਂ ਦੀ ਗੱਲ ਕਰਾਂ, ਆ ਤੁਹਾਡੇ ਧੂਰੀ ਹਲਕੇ ਦਾ ਮੁੰਡਾ ਵਿਦਿਆਰਥੀ ਬੈਠਾ, ਆ ਜਾਵੇ ਕਾਲੀ ਕਮੀਜ਼ ਵਾਲੇ ਤੇ ਆ ਜਾ। ਇਹ ਆਇਆ ਇੱਕ ਦਿਨ ਮੇਰੇ ਕੋਲ, ਆਪਣੇ ਪਿਤਾ ਜੀ ਨੂੰ ਨਾਲ ਲੈ ਕੇ ਆਇਆ। ਅੱਜ ਉਹ ਆਏ ਆ ਫਾਦਰ ਸਾਹਿਬ ਤੁਹਾਡੇ? ਅੱਜ ਨਹੀਂ ਆਏ। ਔਰ ਜਿੱਦਣ ਆਏ ਆ ਉਦਣ ਇਸ ਟੱਬਰ ਦੇ ਉੱਤੇ ਅੰਤਾਂ ਦਾ ਦੁੱਖ ਟੁੱਟਿਆ ਹੋਇਆ ਸੀ। ਸੋਲਾਂ ਸਤਾਰਾਂ ਚ ਇਹਨਾਂ ਨੇ ਗ੍ਰੈਜੂਏਸ਼ਨ, ਡਿਪਲੋਮਾ ਜੋ ਵੀ ਕੀਤਾ ਆਪਣੀ ਸੰਸਥਾ ਤੋਂ। ਜਦੋਂ ਦਾਖਲਾ ਲਿਆ, ਕਾਲਜ ਦੇ ਮਾਲਕ ਨੇ ਚੈੱਕ ਲੈ ਲਿਆ ਕਿ ਜਦੋਂ ਤੇਰਾ ਵਜ਼ੀਫਾ ਆਏਗਾ ਚੈੱਕ ਮੋੜ ਦਿਆਂਗੇ। ਉਸ ਵੇਲੇ ਜਦੋਂ ਦਾਖਲਾ ਲਿਆ ਤਾਂ ਅਕਾਲੀਆਂ ਦੀ ਸਰਕਾਰ ਸੀ, ਜਦੋਂ ਵਜ਼ੀਫਾ ਆਇਆ ਹੀ ਨਹੀਂ ਤਾਂ ਉਦੋਂ ਕਾਂਗਰਸ ਦੀ ਸਰਕਾਰ ਸੀ। ਬਹਿ ਜਾਂ ਖੜ੍ਹ ਤੇ ਤੇ ਉਦੋਂ ਕਾਂਗਰਸ ਦੀ ਸਰਕਾਰ ਸੀ ਤੇ ਵਜ਼ੀਫਾ ਫਿਰ ਵੀ ਨਹੀਂ ਆਇਆ। ਵਜ਼ੀਫਾ ਆ ਜਾਵੇ, ਕਿਸੇ ਜ਼ਮਾਨੇ 'ਚ ਬਨਾਸਰ ਬਾਗ ਦੇ ਵਿੱਚ ਮੈਂ ਰਾਹੁਲ ਗਾਂਧੀ ਨੂੰ ਘੇਰਿਆ ਸੀ। ਕਿੰਨਿਆਂ ਨੂੰ ਯਾਦ ਆ ਇਹ ਗੱਲ? ਕੋਈ ਸੀਗਾ ਵੀ ਉੱਥੇ ਹਾਜ਼ਰ ਉਸ ਵੇਲੇ? ਸਾਨੂੰ ਸਾਨੂੰ ਕਹਿਣ ਤੁਸੀਂ ਬਨਾਸਰ ਬਾਗ 'ਚ ਵੜ ਜਾਓ ਅੰਦਰ, ਪੁਲਸੀਏ ਕਹਿਣ। ਅਸੀਂ ਕਿਹਾ ਮਾਮਾ ਬੜੇ ਸ਼ੈਤਾਨ ਆ ਤੁਸੀਂ, ਸਾਨੂੰ ਪਤਾ ਬਾਹਰੋਂ ਜਿੰਦਾ ਲਾ ਦੇਣਾ। ਅਸੀਂ ਅੱਜ ਕੈਪਟਨ ਸਰਕਾਰ ਦਾ ਪਿਓ ਆਇਆ ਰਾਹੁਲ ਗਾਂਧੀ, ਇਹਨੂੰ ਬੰਦੇ ਦਾ ਪੁੱਤ ਬਣਾ ਕੇ ਭੇਜਾਂਗੇ ਇੱਥੋਂ। ਔਰ ਏਦਾਂ ਦਾ ਬੰਦੇ ਦਾ ਪੁੱਤ ਬਣਾਇਆ ਕਿ ਤੀਜੇ ਦਿਨ ਕੈਪਟਨ ਸਰਕਾਰ ਨੇ ਐਲਾਨ ਕੀਤਾ ਸੀ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਤੇ ਪੰਜਾਬ ਦੇ ਵਿੱਚ ਨਵੀਂ ਸਕਾਲਰਸ਼ਿਪ ਸਕੀਮ ਲਾਗੂ ਕੀਤੀ ਜਾਏਗੀ। ਇਹ ਉਸ ਦਿਨ ਹੋਇਆ ਸੀ ਜਦੋਂ ਕਾਂਗਰਸ ਦਾ ਪਿਓ ਇੱਥੇ ਰਾਹੁਲ ਗਾਂਧੀ ਅਸੀਂ ਘੇਰਿਆ ਸੀ। ਹਾਲਾਂਕਿ ਮੇਰੀ ਕੋਈ ਪਾਰਟੀ ਨਹੀਂ, ਸਾਰੀਆਂ ਪਾਰਟੀਆਂ ਦੇ ਲੋਕ ਮੇਰੇ ਅੱਜ ਦੇ ਦਿਨ, ਕਿਉਂਕਿ ਮੈਂ ਕੰਸਟੀਟਿਊਸ਼ਨਲ ਪੋਸਟ ਤੇ ਆ, ਪਰ ਇਤਿਹਾਸ ਮੈਨੂੰ ਉੱਤੇ ਹੀ ਦੱਸਣਾ ਪਊ ਜਿੱਦਾਂ ਹੈਗਾ। ਹੁਣ ਜੇ ਮੈਂ ਕਹਾਂ ਕਿ ਇਹ ਵੀ ਇੱਦਾਂ ਆਏ ਕਿ ਸਾਡਾ ਵਜ਼ੀਫਾ ਆਇਆ ਹੀ ਨਹੀਂ, ਡਿਪਲੋਮਾ ਡਿਗਰੀ ਪੂਰੀ ਹੋ ਗਈ, ਵਜ਼ੀਫਾ ਆਇਆ ਹੀ ਨਹੀਂ, ਤੇ ਕਾਲਜ ਦੇ ਮਾਲਕ ਨੇ ਚੈੱਕ ਚੁੱਕ ਕੇ ਬੈਂਕ ਚ ਲਾਤਾ।
ਜਦੋਂ ਬੈਂਕ ਚ ਲਾਤਾ, ਬਾਉਂਸ ਹੋ ਗਿਆ। ਬਾਉਂਸ ਹੋਣ ਤੋਂ ਬਾਅਦ ਕੋਰਟ ਚ ਲਾਤਾ, ਤਰੀਕਾਂ ਪਈਆਂ ਤੇ ਕੋਰਟ ਨੇ ਫੈਸਲਾ ਦੋ ਅਪ੍ਰੈਲ ਨੂੰ ਦੇਣਾ ਸੀ। ਆਹ ਜਿਹੜੀ ਦੋ ਅਪ੍ਰੈਲ ਹੈ, ਇਹ ਮੇਰੇ ਕੋਲ ਆ ਗਿਆ ਸਤਾਈ ਅਠਾਈ ਨੂੰ, ਮਾਰਚ ਮਹੀਨੇ ਸਤਾਈ ਅਠਾਈ ਜਾਂ ਤੇਰੇ ਦਸ ਕੁ ਦਿਨ ਪਹਿਲਾਂ। ਕਹਿੰਦੇ ਗੜ੍ਹੀ ਸਾਹਿਬ, ਅੰਤਾਂ ਦਾ ਦੁੱਖ ਹੈ, ਆ ਮੇਰਾ ਪਿਤਾ ਜੀ ਆ ਜੇਲ੍ਹ ਜਾ ਸਕਦਾ ਦੋ ਤਰੀਕ ਨੂੰ, ਮੇਰਾ ਕੀ ਕਸੂਰ ਵਾ? ਸਰਕਾਰ ਨੇ ਸਕੀਮ ਲਾਗੂ ਨਹੀਂ ਕੀਤੀ, ਮੇਰਾ ਕੀ ਕਸੂਰ ਵਾ? ਮੇਰਾ ਟੱਬਰ ਉੱਜੜ ਸਕਦਾ ਹੈ ਜੇ ਬਾਪ ਜੇਲ੍ਹ 'ਚ ਤੇ ਇਹ ਚਾਰਾ ਜੋਈਆਂ ਕਰਨ ਲਈ ਇਹ ਆਲੇ ਦੁਆਲੇ ਨੌਜਵਾਨ ਚੜ੍ਹਦੀ ਉਮਰ ਦਾ ਮੁੰਡਾ ਸੌ ਤਰ੍ਹਾਂ ਦੀਆਂ ਪਰੇਸ਼ਾਨੀਆਂ ਘੇਰ ਲੈ। ਛੱਬੀ, ਸਤਾਈ, ਅਠਾਈ, ਮੈਨੂੰ ਤਰੀਕ ਯਾਦ ਨਹੀਂ ਕਿਹੜੀ ਸੀ, ਛੱਬੀ ਮਾਰਚ ਤੇ ਵਿਚਾਲੇ ਛੁੱਟੀਆਂ ਸੀ ਇੱਕ ਦੋ ਦਿਨ, ਸ਼ਨੀਵਾਰ ਐਤਵਾਰ ਰਲਦਾ ਸੀ। ਇੱਕ ਤਰੀਕ ਨੂੰ ਕਾਲਜ ਦਾ ਮਾਲਕ ਸੱਦ ਰਿਹਾ ਸੀ, ਬਿਠਾ ਲਿਆ, ਬਿਠਾ ਲਿਆ। ਤੁਸੀਂ ਤਾਂ ਭੰਗੜਾ ਪਾਉਣੇ ਅੱਗੇ, ਬੁਲਟ ਦਾ ਰੱਖਿਆ ਪਟਾਕੇ ਪਾਉਣ ਨੂੰ, ਤੇ ਜਿਹੜੇ ਦਲਿਤਾਂ ਦੇ ਹੱਕ ਵਿੱਚ ਪਟਾਕੇ ਪੈਂਦੇ ਆ ਉਹ ਚੰਡੀਗੜ੍ਹ ਦੇ ਚੁਬਾਰੇ ਤੇ ਪੈਂਦੇ ਆ, ਚੌਥੀ ਮੰਜ਼ਿਲ ਤੇ, ਸੈਕਟਰੀਏਟ ਦਾ ਚੁਬਾਰਾ। ਉਸ ਚੁਬਾਰੇ 'ਚ ਮੁੱਖ ਮੰਤਰੀ ਸਾਹਿਬ ਵੀ ਬਹਿੰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ। ਉਸ ਚੁਬਾਰੇ ਦੇ ਵਿੱਚ ਜਿਹਨੂੰ ਸੈਕਟਰੀਏਟ ਦਾ ਚੁਬਾਰਾ ਕਹਿੰਦੇ ਆ, ਪੂਰੇ ਕੈਬਨਿਟ ਮੰਤਰੀ ਬਹਿੰਦੇ ਆ, ਚਾਹੇ ਉਹ ਤੁਹਾਡੇ ਅਮਨ ਅਰੋੜਾ ਸਾਹਿਬ ਹੈ, ਚਾਹੇ ਉਹ ਦਿੜਬੇ ਵਾਲੇ ਵਿੱਤ ਮੰਤਰੀ ਮਾਨਯੋਗ ਮਾਨਯੋਗ ਹਰਪਾਲ ਸਿੰਘ ਚੀਮਾ ਜੀ ਐਡਵੋਕੇਟ ਸਾਹਿਬ ਹੈ, ਚਾਹੇ ਤੁਹਾਡੇ ਮੈਂਬਰ ਪਾਰਲੀਮੈਂਟ ਬਣ ਗਏ ਬਰਨਾਲੇ ਤੋਂ ਮਾਨਯੋਗ ਸ਼੍ਰੀ ਗੁਰਮੀਤ ਸਿੰਘ ਮੀਤ ਹੇਅਰ ਸਾਹਿਬ ਹੈ। ਉਸ ਚੁਬਾਰੇ ਦੇ ਵਿੱਚ ਕਾਲਜ ਦੇ ਮਾਲਕ ਨੂੰ ਪੁੱਛਿਆ, ਨੰਬਰ ਇੱਕ, ਤੇਰਾ ਤੇਰੇ ਤੇ ਦੋਸ਼ ਹੈ ਕਿ ਤੂੰ ਚੈੱਕ ਲਿਆ। ਨੰਬਰ ਦੋ, ਤੂੰ ਬਲੈਕਮੇਲ ਕੀਤਾ। ਨੰਬਰ ਤਿੰਨ, ਤੂੰ ਉਹ ਚੈੱਕ ਬੈਂਕ ਵਿੱਚ ਲਾਇਆ। ਨੰਬਰ ਚਾਰ, ਦੋਸ਼ ਹੈ ਤੇਰੇ ਤੇ ਕਿ ਤੂੰ ਉਹ ਕੋਰਟ ਵਿੱਚ ਲਾਇਆ। ਨੰਬਰ ਪੰਜ, ਦੋਸ਼ ਹੈ ਤੇਰੇ ਤੇ ਕਿ ਜਦੋਂ ਇਹ ਅਰਜ਼ੋਈ ਕਰਨ ਟੱਬਰ ਤੇਰੇ ਕੋਲ ਆਇਆ, ਤੂੰ ਇਹਨੂੰ ਧੱਕੇ ਮਾਰ ਕੇ ਜਾਤੀ ਸੂਚਕ ਸ਼ਬਦ ਬੋਲ ਕੇ ਘਰੋਂ ਕੱਢਿਆ, ਕਾਲਜ ਚੋਂ ਕੱਢਿਆ। ਇਹਨਾਂ ਪੰਜਾਂ ਦੋਸ਼ਾਂ ਦੀ ਸਜ਼ਾ ਤੇਰੇ ਤੇ। ਤੇ ਜੇ ਕੱਲ ਨੂੰ ਜੇਲ੍ਹ ਇਹ ਜਾਣਗੇ ਤੇ ਕਾਲਜ ਦਾ ਮਾਲਕ ਵੀ ਕੱਲ ਹੀ ਜੇਲ੍ਹ ਜਾਏਗਾ। ਅੱਜ ਹੀ ਅਸੀਂ ਲਿਖਾਂਗੇ ਤੇਰੇ ਤੇ ਐਸਸੀ ਐਸਟੀ। ਦੱਸ ਕੀ ਚਾਹੁੰਦਾ, ਦੱਸ ਕੀ ਚਾਹੁੰਦਾ? ਕਾਲਜ ਦਾ ਮਾਲਕ ਦਾ ਸਿਰ ਫੜ ਕੇ ਬਹਿ ਗਿਆ।
ਅਗਲੇ ਦਿਨ ਕਾਲਜ ਦੇ ਮਾਲਕ ਨੇ ਕੋਰਟ ਕੇਸ ਵਾਪਸ ਲਿਆ। ਇਸ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ, ਇਸ ਪਰਿਵਾਰ 'ਚ ਖੁਸ਼ੀਆਂ ਦਾ ਢੋਲ ਵੱਜਿਆ ਤੇ ਮੇਰੇ ਕੋਲ ਮਠਿਆਈਆਂ ਦੇ ਡੱਬੇ ਲੈ ਕੇ ਘੁੰਮਦੇ ਸੀ ਕੱਲ੍ਹ ਪਰਸੋਂ। ਦੱਸੋ ਬਈ, ਦੱਸੋ, ਜਿਸ ਗੱਲ ਦੀ ਸੁਣਵਾਈ ਤੁਸੀਂ ਚਾਹੁੰਦੇ ਸੀ, ਤੁਸੀਂ ਚਾਹੁੰਦੇ ਸੀ ਤੁਹਾਡੀ ਸੁਣੀ ਜਾਵੇ, ਤੇ ਪੰਜਾਬ ਸਰਕਾਰ ਨੇ ਉਸ ਚੁਬਾਰੇ ਦੇ ਉੱਤੇ ਉਹ ਬਿਠਾਤਾ ਜਿਹੜਾ ਦਿਨ ਵੀ ਕੰਮ ਕਰਦਾ, ਰਾਤ ਵੀ ਕੰਮ ਕਰਦਾ ਔਰ ਛੁੱਟੀ ਵਾਲੇ ਦਿਨ ਐਦਾਂ ਲੋਕਾਂ ਦੇ ਵਿੱਚ ਘੁੰਮਦਾ ਆ। ਉਹ ਮੇਰੇ ਵਰਗਾ ਜਨੂਨੀ ਤੇ ਸਿਰਫ ਰਾਤ ਵੀ ਬਿਠਾ। ਇੱਕ ਬੀਬੀ ਹੋਰ ਬੈਠੀ ਤੁਹਾਡੇ ਸੰਗਰੂਰ ਦੀ, ਆ ਬੀਬੀ ਉੱਪਰ ਨੂੰ ਆਪਣੇ ਘਰ ਵਾਲੇ ਨੂੰ ਵੀ ਆਵਾਜ਼ ਮਾਰ। ਇਹ ਮੀਆਂ ਬੀਬੀ ਦੋਏ ਆਏ, ਤੁਸੀਂ ਤਾਂ ਇੱਥੇ ਭੰਗੜਾ ਪਾਈ ਜਾਂਦੇ ਆ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਆ ਕੁੜੀਆਂ ਗੀਤ ਗਾ ਕੇ ਗਈਆਂ, ਕਿਆ ਬੋਲੀ ਸੀ? ਆਟੇ ਦੀ ਚਿੜੀ ਵਾਲਾ, ਅੱਗੇ ਬੋਲ, ਕਿਆ ਲੈਣਾ ਸੀ? ਸਮਿਆਂ ਦੇ ਕਾਗ ਖਾ ਗਏ ਵੇ ਮੇਰੀ ਆਟੇ ਦੀ ਚਿੜੀ। ਅਸੀਂ ਉਹ ਲੋਕ ਹੈ ਜਿਨ੍ਹਾਂ ਨੂੰ ਖਾਧਾ ਗਿਆ ਹਜ਼ਾਰਾਂ ਸਾਲਾਂ ਤੋਂ, ਕੋਈ ਕਾਂ ਨਹੀਂ ਆਇਆ ਸਾਡੀਆਂ ਚਿੜੀਆਂ ਖਾਣ, ਲੇਕਿਨ ਚਿੜੀਆਂ ਸਾਡੀਆਂ ਬਚੀਆਂ ਕਦੇ ਨਹੀਂ। ਇੱਕ ਚਿੜੀ ਆ ਸਾਡੀ ਕੁੜੀ ਲਿਟੀਗੇਸ਼ਨ ਤੇ ਪ੍ਰੋਸੀਕਿਊਸ਼ਨ ਡਿਪਾਰਟਮੈਂਟ ਚ ਕਲਰਕ, ਕਿੰਨੇ ਹੈ ਸਟੈਨੋ, ਚਲ ਜੋ ਵੀ ਹੈ ਲੋਕਾਂ ਲਈ ਤਾਂ ਸਾਰੇ ਕਲਰਕ ਹੈ, ਸਾਰੇ ਸੁਪਰਡੈਂਟ ਹੈ। ਇਹ ਕੁੜੀ ਕਦੋਂ ਦੀ ਪਰੇਸ਼ਾਨ ਸੀ ਬੀਬਾ ਤੂੰ? ਦੋ ਹਜ਼ਾਰ ਚੌਵੀ ਦੀ ਕਦੋਂ ਦੀ ਤੰਗ ਸੀ? ਹੈ ਕਿੰਨੇ ਸਾਲ ਇਹ ਪਰੇਸ਼ਾਨ ਸੀ ਕਿ ਮੇਰੇ ਨਾਲ ਦੀਆਂ ਜਿਹੜੀਆਂ ਨੌਕਰੀ ਕਰਦੀਆਂ ਉਹ ਅੱਜ ਤੋਂ ਗੱਲਾਂ ਕਰਦੀਆਂ ਆਪਸ ਦੇ ਵਿੱਚ ਤੇ ਸੁਣਾ ਕੇ ਪਤਾ ਨਹੀਂ ਕਿਆ ਕਹੀ ਜਾਂਦੀਆਂ ਆ, ਕੁਛ ਨਾ ਕੁਛ ਉਲਟਾ ਸਿੱਧਾ। ਬੋਲ ਕੇ ਦੱਸ ਦੇ ਹੁਣ, ਮੈਂ ਤੈਨੂੰ ਚੰਗਾ ਨਹੀਂ ਲੱਗਦਾ, ਬੋਲ ਦੇ ਕਿਆ ਕਹਿੰਦੀ ਹੈ ਲੜ ਇਹ ਅੱਛਾ ਅੱਛਾ ਕੱਦ ਦੇ ਹਿਸਾਬ ਨਾਲ ਥੱਲੇ ਕਰ ਲਿਆ। ਉਹ ਆਏ, ਬੋਲ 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 ਆ ਦੱਸ ਦੇ ਉਹ ਕਰ ਆ ਜਾ ਤੂੰ ਦੱਸ ਦੇ।
ਕਹਿੰਦੀ ਮੈਂ ਚੂੜਿਆਂ ਦੀ ਧੀ ਹੋਵਾਂਗੀ ਜੇ ਮੈਂ ਸਰ ਕਹਿੰਦੀ ਮੈਂ ਚੂੜਿਆਂ ਦੀ ਧੀ ਹੋਊਂਗੀ ਜੇ ਮੈਂ ਕੰਮ ਕਰੂੰਗੀ।
ਐਦਾਂ ਦੇ ਪੁੱਠੇ ਸਿੱਧੇ ਸ਼ਬਦ ਰੋਜ਼ ਬੋਲਣੇ ਬੱਚੇ ਬੱਚੇ ਬੱਚੇ। ਇਹਦਾ ਪਤੀ ਆ, ਘਰ ਵਾਲਾ ਆ, ਇਹ ਆਇਆ ਤੇ ਇਹ ਹਲਕਾ ਹਲਕਾ ਰੋਵੇ। ਕਦੇ ਵੀ ਪਤੀ ਆਪਣੀ ਪਤਨੀ ਮੂਹਰੇ ਨਹੀਂ ਰੋਂਦਾ, ਇਹ ਤਨ ਸਜਾਈ ਹੈ। ਜੇ ਪਤੀ ਪਤਨੀ ਔਰ ਬੱਚੇ ਸਾਹਮਣੇ ਰੋਂਦਾ, ਇਹਦਾ ਮਤਲਬ ਦੁੱਖਾਂ ਦਾ ਸਿਖਰ, ਦੁੱਖਾਂ ਦਾ ਸਿਖਰ ਹੈ। ਮੈਨੂੰ ਹੁਣ ਤਰੀਕ ਤਰੀਕ ਤਾਂ ਭੁੱਲ ਗਏ ਕਿਸ ਤਰੀਕ ਨੂੰ ਆਏ, ਲੇਕਿਨ ਦਸਾਂ ਕੁ ਦਿਨਾਂ ਦੇ ਵਿੱਚ ਇਹਨਾਂ ਦਾ ਮਹਿਕਮਾ ਸੱਦ ਲਿਆ ਮੈਂ। ਦਸੀ ਕੁ ਦਿਨ ਹੀ ਘੱਟ ਹੈ, ਛੇ ਦਿਨਾਂ ਦੇ। ਤੁਸੀਂ ਤਾਂ ਇੱਥੇ ਭੰਗੜਾ ਪਾਉਂਦੇ ਸੀ ਕਿ ਬੁਲਟ ਦਾ ਰੱਖਿਆ ਪਟਾਕੇ ਪਾਉਣ ਨੂੰ, ਪਟਾਕੇ ਤਾਂ ਗੜ੍ਹੀ ਪਾਉਂਦਾ ਉੱਥੇ। ਛੇ ਦਿਨਾਂ ਦੇ ਵਿੱਚ ਇਹਨਾਂ ਦੇ ਵਿਭਾਗ ਦਾ ਜਿਹੜਾ ਮੁਖੀ ਆ ਡਾਇਰੈਕਟਰ, ਉੱਥੇ ਬੁਲਾਇਆ ਮੈਂ। ਕਾਗਜ਼ ਪੱਤਰ ਖੋਲ ਲਏ ਆ, ਰਿਕਾਰਡਿੰਗਾਂ ਮੋਹਰੇ ਰੱਖਤੀਆਂ ਆ ਤੇ ਦਵਾਈਆਂ ਦੀਆਂ ਇਹਦੀਆਂ ਪਰਚੀਆਂ ਵੀ ਮੋਹਰੇ ਰੱਖੀਆਂ ਜਿਹੜੀਆਂ ਨੇ ਖਾਧੀਆਂ ਮਾਨਸਿਕ ਪਰੇਸ਼ਾਨੀ ਦੀਆਂ। ਮੈਂ ਕਿਹਾ ਡਾਇਰੈਕਟਰ ਸਾਹਿਬ, ਇਹ ਦੋਏ ਸਸਪੈਂਡ ਕਰ ਦਿਓ ਅੱਜ। ਜਿੱਦਾਂ ਟੀਵੀ 'ਚ ਨਾਟਕ ਦੇਖਦੇ ਤੁਸੀਂ ਦੇਵੀ ਦੇਵਤੇ ਵਾਲੇ, ਤੇ ਉਹਦੇ 'ਚ ਕਹਿੰਦੇ ਆ ਜਦੋਂ ਜ਼ਿਆਦੇ ਜ਼ੁਲਮ ਅਤਿਆਚਾਰ ਹੋਣ ਲੱਗਦਾ, ਤਰਾਹੇ ਮਾਮ ਤਰਾਹੇ ਮਾਮ ਤਰਾਹੇ ਮਾਮ, ਵੀ ਬਚਾਓ, ਮਰ ਗਏ, ਲੁੱਟ ਲਏ, ਬਚਾਓ, ਰਹਿਮ ਰਹਿਮ ਰਹਿਮ। ਗਲਤੀ ਕਰ ਗਈਆਂ, ਬੱਚਿਆਂ ਵਾਲੀਆਂ ਆ, ਆਪਣੇ ਘਰਾਂ ਵਰਗੀਆਂ ਆ। ਇਹ ਵੀ ਕਹਿੰਦਾ ਮੁੰਡਾ ਮੈਨੂੰ ਕਿ ਗੜ੍ਹੀ ਸਾਹਿਬ, ਅਸੀਂ ਅਸੀਂ ਗਲੋਂ ਨਹੀਂ ਵੱਢਣਾ ਚਾਹੁੰਦੇ, ਅਸੀਂ ਗਲਤੀ ਦਾ ਅਹਿਸਾਸ ਕਰਾਉਣਾ ਚਾਹੁੰਦੇ ਆ। ਇਹ ਰੋ ਰੋ ਕੇ ਕਹੇ, ਲੇਕਿਨ ਮੇਰੇ ਹੱਥ ਤੱਕੜੀ ਉਹ ਬਾਬਾ ਨਾਨਕ ਵਾਲੀ ਹੈ, ਮੇਰੇ ਹੱਥੋਂ ਤੱਕੜੀ ਇਨਸਾਫ ਵਾਲੀ ਆ। ਮੈਂ ਕੁਛ ਇਹਦਾ ਵੀ ਦੇਖਿਆ, ਕੁਛ ਉਹਨਾਂ ਦੋ ਦੋਸ਼ੀਆਂ ਦਾ ਵੀ ਦੇਖਿਆ। ਮੈਂ ਸਸਪੈਂਡ ਵਾਲਾ ਚੈਪਟਰ ਬੰਦ ਕਰ ਦਿੱਤਾ, ਕੋਈ ਗੱਲ ਨਹੀਂ, ਅਕਲ ਦਈਏ। ਮੈਂ ਕਿਹਾ ਡਾਇਰੈਕਟਰ ਸਾਹਿਬ, ਇਹ ਸੰਗਰੂਰ ਤੋਂ ਇੱਕ ਨੂੰ ਬਠਿੰਡੇ ਭੇਜ ਦਿਓ, ਦੂਜੀ ਨੂੰ ਉਹ ਪਰਲੇ ਹੱਥ ਪਟਿਆਲੇ ਭੇਜ ਦਿਓ, ਇਹ ਉੱਥੇ ਰਹੇਗੀ, ਇਹ ਉੱਥੇ ਰਹੇਗੀ। ਹਾਲਾਂਕਿ ਇਹ ਕਹਿੰਦੀ ਸੀ ਕੁੜੀ ਕਿ ਮੇਰੀ ਬਦਲੀ ਕਿਤੇ ਮੋਹਾਲੀ ਦੀ ਹੋ ਜਾਏ ਭਲਾ, ਮੈਂ ਉੱਥੇ ਜਾਣ ਨੂੰ ਤਿਆਰ ਹਾਂ। ਤੇ ਫਿਰ ਗੜ੍ਹੀ ਦਾ ਚੇਅਰਮੈਨ ਲੱਗਣ ਦਾ ਕੀ ਫਾਇਦਾ ਹੋਇਆ? ਤੇ ਜੇ ਜ਼ੁਲਮ ਕਰਨ ਵਾਲੇ ਪੱਖੇ ਥੱਲੇ ਆ ਤੇ ਜ਼ੁਲਮ ਸਹਿਣੇ ਵਾਲੇ ਪੰਜਾਬ ਰੋਡਵੇਜ਼ ਦੀਆਂ ਬੱਸਾਂ 'ਚ ਧੱਕੇ ਖਾਂਦੇ ਫਿਰਦੇ ਆਧਾਰ ਕਾਰਡ ਲੈ ਕੇ, ਤੇ ਫਿਰ ਮੇਰਾ ਕੀ ਫਾਇਦਾ ਚੇਅਰਮੈਨੀ ਦੇ ਬੈਠਣ?
ਤੇ ਫੇਰ ਹਫਤਾ ਨਹੀਂ ਕੱਟ ਹੋਇਆ, ਫੋਨ ਤੇ ਫੋਨ, ਫੋਨ ਤੇ ਫੋਨ, ਸਿਫਾਰਸ਼ਾਂ ਤੇ ਸਿਫਾਰਸ਼, ਟੋਲਾਂ ਦੇ ਟੋਲ ਆਉਂਦੇ ਆ। ਗੜ੍ਹੀ ਸਾਹਿਬ ਇੱਕੋ ਹੀ ਦੋਸ਼ੀ ਆ, ਦੂਜੀ ਠੀਕ ਵਾ। ਮੇਰੇ ਮਨ 'ਚ ਜਦੋਂ ਜ਼ੁਲਮ ਅਤਿਆਚਾਰ ਮੈਂ ਦੇਖਦਾ, ਇੱਕੋ ਹੀ ਗੱਲ ਆਉਂਦੀ, ਜੇ ਇਹ ਜ਼ੁਲਮ ਮੇਰੇ ਮੇਰੇ ਪੁੱਤ ਤੇ ਹੋਇਆ ਹੁੰਦਾ, ਮੇਰੀ ਧੀ ਤੇ ਹੋਇਆ ਹੁੰਦਾ, ਮੇਰੇ ਭਰਾ ਤੇ ਹੋਇਆ ਹੁੰਦਾ, ਮੇਰੇ ਬਾਪ ਤੇ ਹੋਇਆ ਹੁੰਦਾ, ਮੈਂ ਤਾਂ ਕਲਮ ਨਾਲ ਇਨਸਾਫ ਕਰਦਾ। ਤੇ ਜੇ ਮੇਰੇ ਕੋਲ ਕਲਮ ਨਾ ਹੁੰਦੀ, ਮੈਂ ਜ਼ੁਲਮ ਕਰਨ ਵਾਲਿਆਂ ਨੂੰ ਲੱਤ ਤੇ ਲੱਤ ਰੱਖ ਕੇ ਚੀਰ ਦਿੰਦਾ। ਮੈਂ ਤਾਂ ਇਸ ਮਿੱਟੀ ਦਾ ਆਦਮੀ ਹਾਂ। ਆਪਣੀ ਜ਼ਿੰਦਗੀ ਦੇ ਪੱਚੀ ਸਾਲ ਸਾਹਿਬ ਕਾਂਸ਼ੀ ਰਾਮ ਦੀ ਉਂਗਲੀ ਫੜ ਕੇ ਲੱਗੇ ਆ, ਸਾਹਿਬ ਕਾਂਸ਼ੀ ਰਾਮ ਦੇ ਆ ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਕਰਾਣੀ ਪੰਜਾਬ ਦੇ ਹਰ ਪਿੰਡ 'ਚ, ਹਰ ਧਰਤੀ ਤੇ। ਜ਼ਿੰਦਗੀ ਦਾ ਇੱਕੋ ਹੀ ਨਿਸ਼ਾਨਾ ਲਾ ਕੇ ਤੁਰੇ ਆ। ਪਿਛਲੇ ਪੱਚੀਆਂ ਸਾਲਾਂ 'ਚ ਮੇਰਾ ਇੱਕ ਵੀ ਸ਼ਨੀਵਾਰ, ਮੇਰਾ ਇੱਕ ਵੀ ਐਤਵਾਰ ਮੇਰੇ ਟੱਬਰ ਨੂੰ ਨਹੀਂ ਗਿਆ। ਪੱਚੀ ਸਾਲ। ਔਰ ਪੱਚੀਆਂ ਸਾਲਾਂ ਦਾ ਮਤਲਬ ਹੁੰਦਾ ਮੇਰੇ ਘਰ 'ਚ ਦੁੱਖ ਵੀ ਆਏ, ਸੁੱਖ ਵੀ ਆਏ, ਭੋਗ ਵੀ ਆਏ, ਪਾਠ ਵੀ ਆਏ, ਤੇ ਮੈਂ ਕਿਤੇ ਹਾਜ਼ਰੀ ਨਹੀਂ ਲਾਈ। ਮੈਂ ਜਦੋਂ ਵੀ ਹਾਜ਼ਰੀ ਲਾਈ ਆ, ਆਪਣੇ ਕੌਮ ਦੇ ਲੋਕਾਂ 'ਚ ਲਾਈ ਆ। ਕਿਉਂਕਿ ਭੋਗ ਮਰਗ ਦਾ ਰੱਖਿਆ ਤਾਂ ਸੋਲਾਂ ਦਿਨ ਪਹਿਲਾਂ ਰੱਖਿਆ ਜਾਂਦਾ, ਜੇ ਵਿਆਹ ਰੱਖਿਆ ਤਾਂ ਮਹੀਨਾ ਪਹਿਲਾਂ ਰੱਖਿਆ ਜਾਂਦਾ, ਤੇ ਮੇਰੀਆਂ ਤਰੀਕਾਂ ਤਿੰਨ ਤਿੰਨ ਮਹੀਨੇ ਪਹਿਲਾਂ ਬੁੱਕ ਹੋ ਜਾਂਦੀਆਂ। ਮੇਰੇ ਮਿੱਤਰ ਦੋਸਤ ਵੀ ਪੁੱਛਦੇ ਆ, ਗੜ੍ਹੀ ਸਾਹਿਬ ਅੱਜ ਤੁਹਾਡੇ ਨਾਲ ਸਮਾਂ ਗੁਜ਼ਾਰਨਾ। ਮੈਂ ਕਹਿੰਦਾ ਤਾਂ ਪਹਿਲਾਂ ਟਾਈਮ ਰੱਖ ਲਈਏ। ਅਬ ਮੇਰੀ ਡਾਇਰੀ ਦੇ ਹਿਸਾਬ ਨਾਲ ਮੇਰੇ ਕੋਲ ਸਮਾਂ ਬੜਾ ਥੋੜਾ, ਕੰਮ ਬਹੁਤ ਜ਼ਿਆਦਾ ਕਰਨ ਵਾਲਾ। ਔਰ ਜਦੋਂ ਅਸੀਂ ਇਸ ਕੰਮ ਨੂੰ ਲੈ ਕੇ ਤੁਰੇ ਆ, ਜਿਨ੍ਹਾਂ ਨੇ ਹਜ਼ਾਰਾਂ ਸਾਲਾਂ ਤੋਂ ਕੌਮ ਬਣ ਕੇ ਸਾਡੀਆਂ ਆਟੇ ਦੀਆਂ ਚਿੜੀਆਂ ਖਾਧੀਆਂ, ਉਹ ਲੋਕ ਤੁਹਾਡੀਆਂ ਆਟੇ ਦੀਆਂ ਚਿੜੀਆਂ ਅੱਜ ਵੀ ਛੱਡਣਾ ਨਹੀਂ ਚਾਹੁੰਦੇ। ਆ ਕੁੜੀਆਂ ਪੜ੍ਹ ਕੇ ਗਈਆਂ ਨਾ ਕਵਿਤਾ, ਕਿੱਥੇ ਗਈਆਂ ਕੁੜੀਆਂ ਉਹ? ਆ ਕੁੜੀਆਂ, ਮੈਨੂੰ ਨਹੀਂ ਲੱਗਦਾ ਤੁਸੀਂ ਕਿਸੇ ਨੇ ਗੀਤ ਧਿਆਨ ਨਾਲ ਸੁਣਿਆ ਹੋਵੇ। ਤੇ ਮੈਂ ਅੱਖਾਂ ਬੰਦ ਕਰਕੇ ਸੁਣਦਾ ਤਾਂ ਦਰਦ ਸੀ ਉਹਨਾਂ ਗੀਤ ਉਹਨਾਂ ਗੀਤਾਂ ਦੀਆਂ ਲਾਈਨਾਂ 'ਚ। ਮੈਨੂੰ ਯਾਦ ਆਇਆ ਛੋਟੇ ਹੁੰਦੇ ਦਾਦੀ ਮਾਂ ਰੋਟੀ ਬਣਾਉਂਦੀ ਹੁੰਦੀ ਸੀ ਤੇ ਅਸੀਂ ਛੋਟਾ ਜਿਹਾ ਪੇੜਾ ਲੈਂਦੇ ਹੁੰਦੇ ਸੀ, ਉਹਦੀ ਚਿੜੀਆਂ ਬਣਾ ਲੈਂਦੇ ਸੀ। ਤੇ ਉਹ ਚਿੜੀਆਂ ਨੂੰ ਕੌਣ ਖਾਂਦਾ ਹੁੰਦਾ ਸੀ? ਕੌਣ ਤਾਂ ਖਾਂਦੇ ਹੁੰਦੇ ਸੀ, ਘੁੱਗੀਆਂ ਗਟਾਰਾਂ ਹੀ ਤਾਂ ਖਾਂਦੀਆਂ ਸੀ। ਅਸੀਂ ਉਹ ਲੋਕ ਹੈ ਜਿਹੜੇ ਹਜ਼ਾਰਾਂ ਸਾਲਾਂ ਤੋਂ ਇਸ ਦੇਸ਼ 'ਚ ਚਿੜੀ ਸੀਗੇ, ਜਿਹੜੇ ਚਿੜੀਆਂ ਨੂੰ ਬਾਜਾਂ ਨਾਲ ਲੜਾਇਆ ਸਭ ਤੋਂ ਪਹਿਲਾਂ ਪੰਜਾਬ ਦੀ ਧਰਤੀ ਤੇ, ਉਹਦਾ ਨਾਮ ਸੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ। ਦੂਜਾ ਰਹਿਬਰ ਹੈ ਜਿਹਨੇ ਨੇ ਚਿੜੀਆਂ ਨੂੰ ਹਕੂਮਤ ਦੀ ਹਿੱਕ ਵਿੱਚ ਵੱਜਣਾ ਸਿਖਾਇਆ, ਉਹਦਾ ਨਾਮ ਹੈ ਬਾਬਾ ਸਾਹਿਬ ਅੰਬੇਡਕਰ।
ਉਹਦਾ ਨਾਮ ਹੈ ਬਾਬਾ ਸਾਹਿਬ ਅੰਬੇਡਕਰ। ਔਰ ਅੱਜ ਜਦੋਂ ਅਸੀਂ ਇਸ ਦੇਸ਼ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਅੱਜ ਜਦੋਂ ਥੱਲੇ ਵਾਲੀ ਉੱਤੇ ਹੋਣ ਲੱਗੀ ਆ, ਤਾਂ ਅੱਤਵਾਦੀ ਖੜੇ ਹੋ ਗਏ ਆ ਖਾਲਿਸਤਾਨ ਦੇ ਨਾਂ ਤੇ, ਪਹਾੜੇ ਦੇ ਟੱਟੂ ਕਰਦੇ ਆ ਤੇ ਫਿਰ ਸਾਡੇ ਬਾਪ ਨੇ ਪੱਗ ਨੂੰ ਹੱਥ ਲਾਉਂਦੇ ਆ। ਮੈਂ ਕਿਹਾ ਪੰਜਾਬ ਦੀ ਧਰਤੀ ਤੇ ਹਰ ਪ੍ਰੋਗਰਾਮ ਦੇ ਵਿੱਚ ਕਿ ਅਸੀਂ ਉਹ ਲੋਕ ਹੈ ਜਿਹੜੇ ਪੰਜਾਂ ਪਿਆਰਿਆਂ ਦੇ ਵਿੱਚ ਵੀ ਪੰਜ ਹੈ, ਜਿਹੜੇ ਕਲਗੀ ਸਿਰਾਂ ਤੇ ਸਜਾਉਣੇ ਵਾਲੇ ਵੀ ਅਸੀਂ, ਜਿਹੜੇ ਬੰਦੂਕਾਂ ਪਰਖਣ ਦੇ ਲਈ ਸਿਰ ਵੀ ਅਸੀਂ ਖੜੇ ਕੀਤੇ, ਬੋਤਾ ਸਿੰਘ ਗਰਜਾ ਸਿੰਘ ਵੀ ਅਸੀਂ, ਸਵਾ ਮਣ ਦੇ ਖੰਡੇ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਕਿਰਪਾਨ ਦੇ ਨਾਲ ਖੰਡੇ ਨਾਲ ਲੀਕ ਪਾਉਣ ਵਾਲੇ ਵੀ ਅਸੀਂ। ਤੇ ਤੁਸੀਂ ਤਾਂ ਬੇਦਾਵਾ ਦੇਣੇ ਵਾਲੇ ਆ, ਤੁਸੀਂ ਬੇਦਾਵਾ ਦੇਣ ਵਾਲੇ ਲੋਕ ਅੱਜ ਦਸ਼ਮੇਸ਼ ਪਿਤਾ ਦੇ ਸੁਪਨੇ ਤੇ ਖਾਲਿਸਤਾਨ ਦੇ ਨਾਂ ਤੇ ਹਮਲਾ ਕਰ ਰਹੇ ਆ। ਦਸ਼ਮੇਸ਼ ਪਿਤਾ ਦਾ ਸੁਪਨਾ ਸੀ ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੇ, ਉਸ ਪਾਤਸ਼ਾਹੀ ਦਾ ਸੁਪਨਾ ਪੂਰਾ ਕਰਨ ਲਈ ਭਾਰਤ ਦੀ ਧਰਤੀ ਤੇ ਜੇ ਕੋਈ ਸਾਡੇ ਜੀਂਦੇ ਖੜਾ ਹੋਇਆ, ਉਹਦਾ ਨਾਮ ਸੀ ਬਾਬਾ ਸਾਹਿਬ ਅੰਬੇਡਕਰ, ਉਹਦਾ ਨਾਮ ਸੀ ਬਾਬਾ ਸਾਹਿਬ ਅੰਬੇਡਕਰ। ਔਰ ਬਾਬਾ ਸਾਹਿਬ ਅੰਬੇਡਕਰ ਚਾਹੁੰਦਾ ਸੀ ਤੁਹਾਡੀਆਂ ਝੁੱਗੀਆਂ ਦੇ ਵਿੱਚੋਂ ਰਾਜਾ ਜੰਮੇ, ਰਾਜਸ਼ਾਹੀ ਜੰਮੇ, ਰਾਜ ਦੇ ਹਿੱਸੇਦਾਰ ਜੰਮਣ। ਅੱਜ ਹਿੱਸੇਦਾਰ ਤਾਂ ਜੰਮਣੇ ਸ਼ੁਰੂ ਹੋ ਗਏ, ਲੇਕਿਨ ਬਾਬਾ ਸਾਹਿਬ ਅੰਬੇਡਕਰ ਚੁਭਣ ਲੱਗ ਪਿਆ। ਗੁਰੂ ਗੋਬਿੰਦ ਸਿੰਘ ਨਹੀਂ ਚੁੱਭਦਾ ਇਹਨਾਂ ਨੂੰ, ਖਾਲਿਸਤਾਨੀ ਅੱਤਵਾਦੀਆਂ ਨੂੰ ਇਹ ਚੁੱਭਦਾ, ਕਿਉਂਕਿ ਜਿਹੜਾ ਸੁਪਨਾ ਗੁਰੂ ਗੋਬਿੰਦ ਸਿੰਘ ਨੇ ਲਿਆ ਸੀ ਉਹ ਤਾਂ ਇਹਨਾਂ ਨੇ ਗੁਰੂ ਘਰਾਂ ਦੇ ਵਿੱਚ ਖਤਮ ਕਰਤਾ ਤੇ ਸਾਡੇ ਵਾਲਿਆਂ ਨੂੰ ਬਾਹਰ ਕੱਢ ਦਿੱਤਾ। ਜਦੋਂ ਬਾਹਰ ਕੱਢ ਦਿੱਤਾ, ਕਿਸੇ ਨੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਗੁਰਦੁਆਰਾ ਬਣਾ ਲਿਆ, ਕਿਸੇ ਨੇ ਰਾਮਗੜੀਆ ਭਾਈਚਾਰੇ ਦੇ ਨਾਂ ਤੇ ਗੁਰਦੁਆਰਾ ਬਣਾ ਲਿਆ, ਕਿਸੇ ਨੇ ਬਾਬਾ ਜੀਵਨ ਸਿੰਘ ਦੇ ਨਾਮ ਤੇ ਗੁਰਦੁਆਰਾ ਬਣਾ ਲਿਆ। ਸਾਨੂੰ ਤਾਂ ਬਾਹਰ ਕੱਢ ਦਿੱਤਾ। ਬਾਬਾ ਸਾਹਿਬ ਅੰਬੇਡਕਰ ਆਇਆ, ਕਾਨੂੰਨ ਦੇ ਹੱਕਾਂ ਚੋਂ ਇਹ ਲੋਕ, ਜਾਤੀਵਾਦੀ ਲੋਕ ਬਾਹਰ ਨਾ ਕੱਢ ਸਕੇ ਤੇ ਪਹਾੜੇ ਦੇ ਟੱਟੂਆਂ ਦੇ ਸਿਰ ਤੇ ਚੁਣੌਤੀ ਦਿੰਦੇ ਆ। ਜਿੱਦਣ ਇਹਨਾਂ ਨੇ ਪਹਿਲਾ ਬੁੱਤ ਤੋੜਿਆ ਸੀ, ਚੌਦਾਂ ਅਪ੍ਰੈਲ ਦੀ ਚੁਣੌਤੀ ਦਿੱਤੀ ਸੀ, ਮੈਂ ਉਸ ਦਿਨ ਵੀ ਕਿਹਾ ਸੀ ਕਿ ਪੰਨੂ ਜੇ ਪਿਓ ਦਾ ਪੁੱਤ ਹੈ, ਤੂੰ ਕੈਨੇਡਾ ਦੀ ਧਰਤੀ, ਅਮਰੀਕਾ, ਜਿੱਥੇ ਵੀ ਰਹਿਣਾ, ਘੁੰਮ ਕੇ ਦਿਖਾ ਜਰਾ ਬਾਹਰ, ਤੈਨੂੰ ਅਸੀਂ ਦੱਸਾਂਗੇ ਕਿ ਅੰਬੇਡਕਰ ਦਾ ਪੁੱਤ ਧਰਤੀ ਤੇ ਖੜਾ ਰਹਿੰਦਾ ਕਿ ਤੇਰਾ ਖੜਾ ਰਹਿੰਦਾ ਆ।
ਔਰ ਅੱਜ ਦੇਸ਼ ਨੂੰ ਤੋੜਨ ਵਾਲੇ, ਦੇਸ਼ ਨੂੰ ਤੋੜਨ ਦਾ ਸੁਪਨਾ ਲੈਣ ਵਾਲੇ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਇਹ ਗਲਤ ਮਲਤ ਕਹਿਣ ਵਾਲੇ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੇ ਖਿਲਾਫ ਬੋਲਣ ਵਾਲੇ, ਇਹ ਭਾੜੇ ਦੇ ਟੱਟੂਆਂ ਦੇ ਉੱਤੇ ਸਾਡਾ ਮੁਕਾਬਲਾ ਨਹੀਂ ਕਰ ਸਕਦੇ। ਇਹ ਗੋਲੀ ਤਾਂ ਚਲਾ ਸਕਦੇ ਆ। ਇਹਨਾਂ ਨੇ ਦਲਿਤ ਅਮਰ ਸਿੰਘ ਚਮਕੀਲੇ ਤੇ ਰਵਿਦਾਸੀਏ ਤੇ ਗੋਲੀ ਚਲਾਈ। ਇਹਨਾਂ ਨੇ ਬੀਬੀ ਅਮਰਜੋਤ ਕੌਰ ਮਜ਼੍ਹਬੀ ਸਿੱਖ ਤੇ ਗੋਲੀ ਚਲਾਈ। ਇਹਨਾਂ ਨੇ ਬੰਗਿਆਂ ਦਾ ਵਿਧਾਇਕ ਉਸ ਵੇਲੇ ਦਾ ਦਲਿਤ ਉਹ ਗੋਲੀ ਨਾਲ ਮਾਰਿਆ, ਦੋ ਮਾਰੇ, ਇੱਕ ਬਲਵੰਤ ਸਿੰਘ ਸਰਹਾਲ, ਇੱਕ ਕੋਈ ਸੂੜ ਸੂੜ ਕਰਕੇ ਉਹਨਾਂ ਦਾ ਨਾਮ ਸੀ, ਮੈਨੂੰ ਪੂਰਾ ਯਾਦ ਨਹੀਂ ਆਉਂਦਾ। ਇਹ ਕੱਲ ਨੂੰ ਗੜ੍ਹੀ ਨੂੰ ਵੀ ਗੋਲੀ ਮਾਰ ਸਕਦੇ ਆ, ਪਰ ਗੜ੍ਹੀ ਇਹ ਅੱਤਵਾਦੀ ਕੁੱਤਿਆਂ ਦੇ ਅੱਗੇ ਝੁਕਣ ਵਾਲਾ ਨਹੀਂ। ਮੈਂ ਬਾਬਾ ਸਾਹਿਬ ਅੰਬੇਡਕਰ ਸਾਡਾ ਪਿਓ ਆ, ਸਾਡੇ ਪਿਓ ਦੀ ਪੱਗ ਨੂੰ ਤੁਸੀਂ ਹੱਥ ਪਾਓ ਤੇ ਪੰਜਾਬ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਪੈਂਤੀ ਪਰਸੈਂਟ ਹੈ ਅਸੀਂ, ਪੈਂਤੀ ਪਰਸੈਂਟ, ਤੇ ਤੁਸੀਂ ਢਾਈ ਟੋਟਰੂ ਵੀ ਬਾਹਰ ਬੈਠੇ ਆ। ਸਾਡੇ ਕੋਲ ਫੌਜ ਮਰਨ ਮਿਟਣ ਵਾਲੀ ਹੈ, ਕਦੀ ਵੀ ਸੜਕ ਤੇ ਆ ਜਾਂਦੇ ਆ। ਤੁਹਾਡੇ ਕੋਲ ਪਹਾੜੇ ਦੇ ਟੱਟੂ ਆ। ਅਸੀਂ ਆਪਣੇ ਬਜ਼ੁਰਗਾਂ ਦਾ ਮਾਣ ਅਪਮਾਨ ਸਹਿਣ ਨਹੀਂ ਕਰਾਂਗੇ। ਇਹ ਤੈਅ ਆ ਗੱਲ, ਨਹੀਂ ਕਰਾਂਗੇ ਸਹਿਣ। ਸਾਡੇ ਲਈ ਪਹਿਲਾਂ ਕੌਣ ਹੈ? ਪੰਜਾਬ ਦੀ ਧਰਤੀ ਤੇ ਸਾਡੇ ਲਈ ਪਹਿਲਾਂ ਕੌਣ ਹੈ? ਸਾਡੇ ਲਈ ਖਾਲਿਸਤਾਨ ਪਹਿਲਾਂ ਹੈ ਕਿ ਬਾਬਾ ਸਾਹਿਬ ਅੰਬੇਡਕਰ ਪਹਿਲਾਂ ਹੈ? ਦੱਸਿਓ ਜਰਾ ਬਈ।
ਬਾਬਾ ਸਾਹਿਬ ਜੀ।
ਦੱਸਿਓ ਕੀ ਆ?
ਬਾਬਾ ਸਾਹਿਬ।
ਅੰਬੇਡਕਰ ਕਿ ਖਾਲਿਸਤਾਨ?
ਅੰਬੇਡਕਰ।
ਉੱਚੀ ਜਿਹੜੀ ਆਵਾਜ਼ ਮਾਰ ਕੇ ਦੱਸਿਓ ਜਰਾ, ਕੌਣ?
ਅੰਬੇਡਕਰ।
ਇਹ ਸੁਣ ਲਵੇ ਪੰਨੂ ਕੈਨੇਡਾ ਬੈਠਾ ਕਿ ਪੰਜਾਬ ਦੀ ਧਰਤੀ ਤੇ ਪੱਗਾਂ ਵਾਲੇ ਬੈਠੇ ਸਾਡੇ ਮੋਹਰੇ, ਇਹ ਪੱਗਾਂ ਵਾਲੇ ਖਾਲਿਸਤਾਨ ਕਿ ਅੰਬੇਡਕਰ?
ਅੰਬੇਡਕਰ।
ਉੱਚੀ ਦੋਏ ਬਾਹਾਂ ਖੜੀਆਂ ਕਰਕੇ। ਹਾਂ ਬਈ, ਜਾਨ ਹੈਗੀ ਚ?
ਅੰਬੇਡਕਰ।
ਦੱਸੋ ਮਾੜਾ ਜਿਹਾ ਕੀ ਹੈ ਤੁਸੀਂ?
ਅੰਬੇਡਕਰ।
ਖਾਲਿਸਤਾਨ ਕੇ ਅੰਬੇਡਕਰ?
ਅੰਬੇਡਕਰ।
ਖਾਲਿਸਤਾਨ ਕੇ ਅੰਬੇਡਕਰ?
ਅੰਬੇਡਕਰ।
ਖਾਲਿਸਤਾਨ ਕੇ ਅੰਬੇਡਕਰ?
ਅੰਬੇਡਕਰ।
ਖਾਲਿਸਤਾਨ ਕੇ ਅੰਬੇਡਕਰ?
ਅੰਬੇਡਕਰ।
ਅੰਬੇਡਕਰ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਸੋਕੇ।
ਜੈ ਭੀਮ!
ਜੈ ਭਾਰਤ।
ਜੈ ਭੀਮ!
ਜੈ ਭਾਰਤ।
ਜੈ ਭੀਮ!
ਜੈ ਭਾਰਤ।
ਧੰਨਵਾਦ ਜੀ।